ਕੀ ਨਾਮ ਹੈ ਅੰਕਲ ਤੁਹਾਡਾ?
ਹਾਂਜੀ।
ਨਾਮ ਕੀ ਹੈ?
ਨਛੱਤਰ ਸਿੰਘ।
ਅੱਛਾ, ਕੀ ਹੋਇਆ ਅੰਕਲ?
ਉਹ ਇੱਥੋਂ ਕ ਪਟਾਈ ਕਰਦਾ ਕਰਨ ਗਿਆ ਸੀਗਾ ਇੱਥੇ ਮੰਡੀ 'ਚ।
ਹੂੰ। ਹੂੰ।
ਉਹ ਇੱਥੇ ਚ- ਕਿਤੇ ਹੱਥ ਨੇ ਆਉਂਦਾ ਸੀ ਦਿਨ ਖੜੇ ਜੀ, ਤੇ ਉਹ ਮੋਟਰਸਾਈਕਲ ਵਾਲੇ ਇੱਥੋਂ ਭਜਾਈ ਜਾਂਦੇ ਤਿੰਨ ਜਣੇ, ਤੇ ਉਹ ਬੱਤੀਆਂ ਨੂੰ ਵੀ ਨਹੀਂ ਦੇਖੀਆਂ ਉਹਨੇ ਤੇ ਵਿੱਚ ਵੱਜ ਗਿਆ।
ਹੂੰ। ਫਿਰ ਉਹ ਸਿਵਲ ਹਸਪਤਾਲ ਲੈ ਕੇ ਗਏ ਸੀ?
ਹਾਂਜੀ।
ਤੇ ਉੱਥੇ ਡਾਕਟਰਾਂ ਨੇ ਕੀ ਕਿਹਾ?
ਹਜੇ ਤਾਂ ਕੋਈ ਗੱਲ ਨਹੀਂ ਹੋਈ, ਤਾਂ ਇੱਥੇ ਮੁੱਕ ਗਿਆ ਸੀ।
ਹੂੰ। ਤੇ ਸਿਰ ਸੁਰ ਚ ਖੂਨ ਆਉਣ ਲੱਗ ਗਏ?
ਹਾਂ, ਸਰ ਪਾਟ ਗਿਆ।
ਹੂੰ।
ਸਰ ਦੋ ਹੋ ਗਏ ਇੱਥੋਂ ਆਏ ਤੋ।
ਅੱਛਾ, ਹੁਣ ਮੰਗ ਕੀ ਕਰਦੇ ਹੋ?
ਮੰਗ ਅਸੀਂ ਬਸ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਸ- ਇਨਸਾਫ ਹੋਣਾ ਚਾਹੀਦਾ ਸਾਡਾ।
ਕੀ ਨਾਮ ਸੀ ਤੁਹਾਡੇ ਮੁੰਡੇ ਦਾ?
ਜੀਤਪਾਲ।
ਤੇ ਉਮਰ ਕਿੰਨੀ ਸੀ ਉਹਦੀ?
ਉਮਰ ਤਾਂ ਉਹਦੀ ਪੰਜਾਹ ਸਾਲ ਦੀ ਸੀ।
ਠੀਕ ਹੈ, ਅਹ ਵਿਆਹਿਆ ਹੋਇਆ ਸੀ?
ਵਿਆਹ ਸੀ, ਉਹਦੇ ਬੱਚੇ ਆ ਜੀ।
ਕਿੰਨੇ ਬੱਚੇ ਉਹਦੇ?
ਦੋ ਮੁੰਡੇ।
ਨਾਮ ਬਾਈ ਤੁਹਾਡਾ?
ਸ਼ਨੀ ਨਾਮ ਹੈ ਜੀ।
ਅੱਛਾ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਰਾਮਨਗਰ ਸੌ ਸੌਂਖਾਂ ਦਾ ਜੀ।
ਕੀ ਲੱਗਦੇ ਨਹੀਂ ਬਿਲਕੁਲ?
ਮੇਰਾ ਮਾਮਾ ਸਹੁਰਾ ਸੀ।
ਕੀ ਹੋਇਆ ਕੀ ਹੋਇਆ?
ਇਹ ਹੋਇਆ ਜੀ ਬਸ ਇਧਰੋਂ ਆਉਂਦੇ ਸੀ ਆਪਣੀ ਸੜਕ ਕੰਨੀਆਂ, ਸੜਕ ਕ੍ਰਾਸ ਕਰਦੇ ਸੀਗੇ। ਇਹ ਤਿੰਨ ਜਾਣੇ ਸੀਗੇ, ਪੂਰੀ ਸਪੀਡ ਤੇ ਸੀ, ਕੋਈ ਬੱਤੀਆਂ ਤੇ ਨਹੀਂ ਰੋਕਿਆ ਇਹਨਾਂ ਨੇ, ਤੇ ਬਸ ਸਿੱਧਾ ਜਦੋਂ ਵਿੱਚ ਮਾਰਿਆ ਤੇ ਦੋ ਤੇ ਦੋ ਜਣੇ ਤਾਂ ਭੱਜ ਗਏ ਆ ਤੇ ਤੀਜਾ ਉੱਥੇ ਹੀ ਰਹਿ ਗਿਆ। ਮੁੜ ਕੇ ਜਾ ਕੇ ਹਸਪੀਟਲ ਲੈ ਗਏ ਇਹਨਾਂ ਨੂੰ,
ਹੂੰ।
ਬਸ ਉੱਥੇ ਜਾ ਕੇ ਡੈਥ ਹੋ ਗਈ।
ਹੁਣ ਮੰਗ ਕੀ ਕਰਦੇ ਹੋ?
ਮੰਗ ਕੁਛ ਨਹੀਂ ਜੀ, ਆਪਾਂ ਤਾਂ ਬਸ ਇਨਸਾਫ ਚਾਹੁੰਦਾ ਜੀ। ਆਪਾਂ ਤਾਂ ਕਹਿੰਦੇ ਸਿੱਧਾ ਪਰਚਾ ਹੋਵੇ।
ਤਾਂ ਕਿੰਨੇ ਕੁ ਵਜੇ ਘਰੇ ਆਏ, ਤੁਹਾਨੂੰ ਕਿੰਨੇ ਵਜੇ ਪਤਾ ਲੱਗਿਆ?
ਮੈਨੂੰ ਲੱਗੇ ਸੱਤ ਵਜੇ ਪਤਾ ਜੀ।
ਐਕਸੀਡੈਂਟ ਕਿੰਨੇ ਵਜੇ ਹੋਇਆ?
ਹਾਂ, ਐਕਸੀਡੈਂਟ ਹੋਇਆ ਸਾਢੇ ਕੁ ਛੇ ਵਜੇ।
ਹਾਂ ਵੀਰੇ ਤੁਹਾਡਾ?
ਹਰਦੀਪ ਹੈ ਮੇਰਾ ਨਾਮ।
ਕਿੱਥੋਂ ਦੇ ਰਹਿਣ?
ਇੱਥੋਂ ਮਲੋਟ ਦੇ।
ਕੀ ਹੋਇਆ ਕੀ?
ਵੀਰੇ, ਮੇਰਾ ਭਰਾ ਕੰਮ ਕਰਕੇ ਆ ਰਿਹਾ ਸੀ ਤੇ ਉਧਰੋਂ ਮੋਟਰਸਾਈਕਲ ਤੋਂ ਆਏ ਤੇ ਇਹਨਾਂ ਨੇ ਵਿੱਚ ਮਾਰ ਕੇ ਮੋਟਰਸਾਈਕਲ ਥਾਂ ਤੇ ਹੀ ਮਾਰ ਕੇ ਭੱਜ ਗਏ, ਤੇ ਸਾਡੇ ਗਵਾਂਢੀ ਸੀ, ਉਹੀ ਚੱਕ ਕੇ ਲੈ ਕੇ ਗਏ ਤੇ ਚੱਕ ਕੇ ਵੀ ਲੈ ਕੇ ਗਏ। ਸਾਨੂੰ ਇਨਸਾਫ ਮਿਲਣਾ ਚਾਹੀਦਾ। ਸਾਡੇ ਬਜ਼ੁਰਗ ਨੂੰ ਸਾਂਭਦੇ ਸੀ, ਉਹ ਕਮਾ ਕੇ ਖਵਾਉਂਦੇ ਸੀ। ਸਾਡਾ ਬਜ਼ੁਰਗ ਅੰਨ੍ਹਾ ਅੱਖਾਂ ਤੋਂ।
ਹੂੰ। ਤਾਂ ਕਿੰਨੀ ਉਮਰ ਸੀ ਉਹਦੀ? ਕੀ ਕੀ ਕੰਮ ਕੀ ਕਰਦਾ ਸੀ?
ਆਈ ਪੰਜਾਹ। ਲੱਕੜਾਂ ਦਾ ਕੰਮ ਕਰਦਾ ਸੀ, ਪਟਾਈ ਦਾ।
ਮਤਲਬ ਤਾਂ ਕਿੰਨੇ ਵਿਆਹ ਹੋਇਆ?
ਹਾਂਜੀ, ਦੋ ਬੱਚੇ ਉਹਨਾਂ ਦੇ।
ਕਿੰਨੇ ਕਿੰਨੇ ਸਾਲ ਦੇ ਜਵਾਕ?
ਇੱਕ ਪੰਦਰਾਂ ਕੁ ਸਾਲਾਂ ਦਾ, ਇੱਕ ਸਤਾਰਾਂ ਕੁ ਸਾਲਾਂ ਦਾ।
ਕੀ ਮੰਗ ਕੀ ਹੈ ਹੁਣ?
ਮੰਗ ਸਾਨੂੰ ਪਰਚਾ ਹੋਣਾ ਚਾਹੀਦਾ, ਇਨਸਾਫ ਮਿਲਣਾ ਚਾਹੀਦਾ।